ਖਬਰ ਧੁਲੇਤਾ ਤੋਂ ਹੈ, ਜਿੱਥੇ ਕਿ ਨੂਰਮਹਿਲ ਦੇ ਨੌਜਵਾਨ ਦੀ ਖੇਤਾਂ ਵਿੱਚੋਂ ਖੂਨ ਨਾਲ ਲੱਥਪੱਥ ਲਾਸ਼ ਬਰਾਮਦ ਹੋਈ ਹੈ। ਇਸ ਦੌਰਾਨ ਜਿੱਥੇ ਗੁੱਸੇ ਵਿੱਚ ਆਏ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਰੋਸ ਪ੍ਰਦਰਸ਼ਨ ਕੀਤਾ, ਉੱਥੇ ਹੀ ਜਾਣਕਾਰੀ ਦਿੰਦਿਆਂ ਵਿਜੇ ਕੁਮਾਰ ਨੇ ਦੱਸਿਆ ਕਿ ਉਸ ਦਾ ਸਾਲਾ ਦਿਨੇਸ਼, ਜਿਸ ਦੀ ਉਮਰ ਕਰੀਬ ਬਤਾਲੀ ਸਾਲ ਹੈ ਤੇ ਉਸ ਦੇ ਤਿੰਨ ਬੱਚੇ ਸਨ, ਜੋ ਕਿ ਨੂਰਮਹਿਲ ਤੋਂ ਸਵੇਰੇ ਪੰਜ ਵਜੇ ਪਿੰਡ ਧੁਲੇਤਾ ਵਿਖੇ ਕਬੂਤਰਬਾਜ਼ੀ ਦੇ ਮੁਕਾਬਲੇ ਦੇਖਣ ਲਈ ਆਇਆ ਸੀ, ਜੋ ਕਿ ਵਾਪਸ ਨਾ ਤਾਂ ਨੂਰਮਹਿਲ ਵਿਖੇ ਪਹੁੰਚਿਆ ਤੇ ਨਾ ਹੀ ਧੁਲੇਤਾ ਵਿਖੇ ਆਪਣੀ ਭੈਣ ਦੇ ਘਰ ਪਹੁੰਚਿਆ। ਜਿਸ ਤੋਂ ਬਾਅਦ ਜਦੋਂ ਉਹ ਧੁਲੇਤਾ ਪੁਲਿਸ ਚੌਂਕੀ ਵਿਖੇ ਲਾਪਤਾ ਦੀ ਰਿਪੋਰਟ ਦਰਜ ਕਰਵਾਉਣ ਗਏ ਤਾਂ ਉਹਨਾਂ ਵੱਲੋਂ ਗੁੰਮਸ਼ੁਦਗੀ ਦੀ ਵੀ ਰਿਪੋਰਟ ਨਹੀਂ ਲਿਖੀ ਗਈ। ਉਹਨਾਂ ਕਿਹਾ ਕਿ ਜਦੋਂ ਉਹਨਾਂ ਨੇ ਪਿੰਡ ਵਿਖੇ ਵ- ਕੈਮਰੇ ਚੈੱਕ ਕੀਤੇ ਤਾਂ ਪਤਾ ਲੱਗਾ ਕਿ ਉਸ ਦੇ ਸਾਲੇ ਨੂੰ ਇੱਕ ਨਸ਼ਾ ਤਸਕਰ ਆਪਣੇ ਨਾਲ ਲਿਜਾ ਰਿਹਾ ਹੈ, ਜਿਸ ਤੋਂ ਬਾਅਦ ਦੇਰ ਸ਼ਾਮ ਉਸ ਦੇ ਸਾਲੇ ਦੀ ਖੂਨ ਨਾਲ ਲੱਥਪੱਥ ਲਾਸ਼ ਖੇਤਾਂ ਵਿੱਚੋਂ ਬਰਾਮਦ ਹੋਈ।
ਇਹ ਕੱਲ ਸਵੇਰੇ ਪੰਜ ਵਜੇ ਅ, ਆਏ ਆ, ਠੀਕ ਹੈ ਜੀ। ਕੱਲ ਸਵੇਰੇ ਪੰਜ ਵਜੇ ਆਏ ਆ, ਇੱਥੇ ਕਬੂਤਰਬਾਜੀ ਦੀ ਕਰ- ਕਰਾਉਣ ਆਏ ਸੀਗੇ।
ਕਿੱਥੇ ਜੀ?
ਇੱਥੇ ਧੁਲੇਤੇ।
ਅੱਛਾ ਜੀ।
ਤੇ ਧੁਲੇਤੇ ਕਬੂਤਰਬਾਜੀ ਕਰਨ ਆਏ ਤਾਂ ਉਸ ਤੋਂ ਬਾਅਦ ਸ਼ਾਮ ਨੂੰ ਸਾਨੂੰ ਪਤਾ ਲੱਗਾ ਵੀ- ਵੀ ਬ- ਮੁੰਡਾ ਸਾਡਾ ਘਰ ਨਹੀਂ ਆਇਆ। ਅਸੀਂ ਥਾਣੇ ਆਏ, ਪਰਚਾ ਕਰ- ਲਈ ਇਹਨਾਂ ਨੂੰ ਦਰਖਾਸਤ ਦਿੱਤੀ ਵੀ ਕਿ ਵੀ ਲਿਖ- ਦਰਖਾਸਤ ਲਿਖ ਲਓ ਸਰ, ਬ- ਮੇਰੇ ਰਿਲੇਟਿਵ ਆਏ ਆ, ਠੀਕ ਹੈ ਜੀ। ਉਹਨਾਂ ਨੇ ਅ, ਇਹਨਾਂ ਲਿਖੀ ਆ ਕਿ ਨਹੀਂ ਲਿਖੀ, ਇਹਦੇ ਬਾਰੇ ਮੈਨੂੰ ਕੋ- ਨਹੀਂ ਕੋਈ, ਠੀਕ ਹੈ ਜੀ, ਮੈਨੂੰ ਕੋ- ਕੋਈ ਪਤਾ ਨਹੀਂ। ਬਟ ਸਵੇਰ ਦੇ ਅਸੀਂ ਨਾ- ਜਲੰਧਰ ਤੋਂ ਮੈਂ ਆਇਆ ਜਦ ਦਾ, ਅਸੀਂ ਸਾਰੇ ਹੀ ਇੱਥੇ ਜਿੰਨੇ ਵੀ ਆਲੇ ਦੁਆਲੇ ਸਾਰੇ ਪਾਸੇ ਦੇਖਿਆ, ਸਾਨੂੰ ਨਹੀਂ ਇਹ ਕਿਤੇ ਵੀ ਮਿਲ ਸਕਿਆ। ਅਸੀਂ ਥਾਣੇ ਤਿੰਨ ਚਾਰ ਵਜੇ ਸਵੇਰ ਦੇ ਥਾਣੇ ਵੀ ਉੱਥੇ ਜਾ ਚੁੱਕੇ ਹਾਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਕੋਲ ਵੀ ਜਾ ਕੇ ਆਏ। ਇਹ ਕਹਿੰਦੇ ਜੀ, ਕਹਿੰਦੇ ਸਾਨੂੰ ਹੁਣ ਤੁਸੀਂ ਵੀ ਲੱਜੋ, ਅਸੀਂ ਵੀ ਦੇਖਦੇ ਹਾਂ। ਸ਼ਾਮੀ ਸਾਨੂੰ ਇਹ ਅ, ਪਤਾ ਲੱਗਾ ਵੀ ਇੱਥੇ ਡੈੱਡ ਬੋਡੀ ਸਾਨੂੰ ਮਿਲੀ ਹੈ।
ਮੌਤ ਕਿੱਦਾਂ ਹੋਈ ਲੱਗਦੀ ਪਈ ਹੈ? ਕੋਈ ਸੱਟ
ਮੌਤ, ਮੂੰਹ ਤੇ ਬਲੱਡ ਆਇਆ ਪਿਆ ਆ, ਠੀਕ ਹੈ ਜੀ। ਤੇ ਸਾਨੂੰ ਤਾਂ ਲੱਗਦਾ ਆ ਕਿ ਮਾ- ਮਾਰ ਕੇ ਸੁੱਟਿਆ ਆ ਇੱਥੇ ਪੂਰਾ, ਜਾਣੀ ਕਿ ਸ- ਜ- ਲੱਗਦਾ ਨੀ ਪੂਰਾ ਯਕੀਨ ਆ ਵੀ ਮਾਰ ਕੇ ਸੁੱਟਿਆ ਆ ਇੱਥੇ।
ਕੋਈ ਸੀਸੀਟੀਵੀ ਵੀ ਕਹਿੰਦੇ ਸਾਹਮਣੇ ਆਈ?
ਸਾਡੇ ਕੋਲ ਸੀਸੀਟੀਵੀ ਦੀ ਫੋਟੋਜ਼ ਵੀ ਆ, ਜਿਸ ਮੁੰਡੇ ਦੇ ਨਾਲ ਆਇਆ ਸੀਗਾ, ਠੀਕ ਹੈ ਜੀ, ਉਹਦੀ ਫੋਟੋ ਵੀ ਹੈਗੀ ਆ ਨਾਲ।
ਉਧਰ ਪਿੰਡ ਦੇ ਹੀ ਪੰਚਾਇਤ ਮੈਂਬਰ ਸੁਖੀ ਧੁਲੇਤਾ ਨੇ ਕਿਹਾ ਕਿ ਪਿੰਡ ਵਿੱਚ ਸ਼ਰੇਆਮ ਹੀ ਨਸ਼ੇ ਦੀ ਵਿਕਰੀ ਹੁੰਦੀ ਹੈ ਤੇ ਪਿੰਡ ਵਿੱਚੋਂ ਹੋਲਸੇਲ ਤੇ ਨਸ਼ਾ ਵਿਕ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹ ਕਈ ਵਾਰ ਪ੍ਰਦਰਸ਼ਨ ਵੀ ਕਰ ਚੁੱਕੇ ਨੇ, ਪਰ ਪੁਲਿਸ ਕਹਿਣ ਦੇ ਬਾਵਜੂਦ ਵੀ ਕੋਈ ਵੀ ਕਾਰਵਾਈ ਨਹੀਂ ਹੁੰਦੀ।
ਤਾਂ ਗੱਲ ਆ।
ਆ ਜਿਹੜਾ ਚਾ- ਕੁੜਤੇ ਪਾਈ ਫਿਰਦੇ, ਇਹਨਾਂ ਦੇ ਪੁੱਤ ਕਿਉਂ ਨਹੀਂ ਮਰਦੇ? ਸਾਡੇ ਕਿਉਂ ਮਰਦੇ ਆ? ਸਾਡੇ ਘਰਾਂ 'ਚ ਆ ਕੇ ਤਲਾਸ਼ੀਆਂ ਹੁੰਦੀਆਂ, ਸਾਡੇ ਸਾਡੇ ਨਿਆਣਿਆਂ ਦੇ ਮੋਟਰਸਾਈਕਲ ਚੈੱਕ ਕੀਤੇ ਜਾਂਦੇ ਆ, ਸਾਡੀਆਂ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ। ਕਿਉਂ ਇਹਨਾਂ ਦੀਆਂ ਗੱਡੀਆਂ ਨਹੀਂ ਚੈੱਕ ਹੁੰਦੀਆਂ? ਹਰਿਆਣਾ ਨੰਬਰ ਗੱਡੀਆਂ ਲਈ ਫਿਰਦੇ ਆ, ਕਿੱਥੋਂ ਲਈ ਆਉਂਦੇ ਆ ਇਹ? ਕਿੱਥੋਂ ਲਈ ਆਉਂਦੇ ਆ? ਤੁਸੀਂ ਕਹਿੰਦੇ ਦੇਖਿਆ ਸੌ ਮੀਟਰ ਦੇ ਵਿੱਚ ਚਿੱਟਾ ਵਿਕਦਾ ਹੋਵੇ? ਜਿੱਥੇ ਚੌਂਕੀ ਹੋਵੇ ਸੌ ਮੀਟਰ ਚਿੱਟਾ ਵਿਕਦਾ ਹੋਵੇ? ਸਾਡੇ ਵਿਕਦਾ ਪਿੰਡ।
ਸਾਡੇ ਵਿਕਦਾ, ਸਾਡੇ ਪਿੰਡ ਵਿਕਦਾ।
ਕੋਈ ਬਿਜ਼ਨਸ ਨਹੀਂ, ਇੰਨੇ ਇੰਨੀਆਂ ਗੱਡੀਆਂ ਲਈ ਫਿਰਦੇ ਆ।
ਮੀਡੀਆ, ਅਸੀਂ ਮੀਡੀਆ ਨੂੰ, ਮੀਡੀਆ ਅਦਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਵੀਡੀਓ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ।
ਪਹੁੰਚਣੀ ਚਾਹੀਦੀ ਆ।
ਡੀਜੀਪੀ ਸਾਹਿਬ ਕਿੱਥੇ ਰਹਿ ਗਏ? ਆ ਜਾਓ, ਆ ਜਾਓ, ਧੁਲੇਤਾ ਮਰ ਚੱਲਾ, ਬਚਾ ਲਓ ਜੇ ਬਚਾ ਹੁੰਦਾ ਤਾਂ। ਕਿੰਨੇ ਚਿਰ ਪੁੱਤ ਮਰਾਉਣੇ ਆ ਅਸੀਂ, ਕਿੰਨਾ ਚਿਰ ਪੁੱਤ ਮਰਾਵਾਂਗੇ? ਮੁੱਖ ਮੰਤਰੀ ਸਾਹਿਬ ਬਚਾ ਲਓ, ਅਸੀਂ ਪੰਜਾਬ ਦੇ ਵਾਸੀ ਆ, ਅਸੀਂ ਤੁਹਾਡੇ ਹੀ ਵੋਟਰ ਆ, ਬਚਾ ਲਓ ਸਾਨੂੰ, ਬਚਾ ਹੁੰਦਾ ਤਾਂ। ਇਹਨਾਂ ਨੇ ਮਾਰ ਦੇਣਾ ਸਾਨੂੰ। ਸਾਨੂੰ ਕਦੇ ਤਾਂ ਗੋਲੀਆਂ ਮਾਰਨ ਦੀਆਂ ਧਮਕੀਆਂ ਆਉਂਦੀਆਂ, ਕਦੇ ਸਾਡੀਆਂ ਗੱਡੀਆਂ ਰੋਕ ਰੋਕ ਸਾਨੂੰ ਟੌਰਚਰ ਕੀਤਾ ਜਾਂਦਾ, ਕਦੇ ਸਾਡੇ ਵਰਕਰਾਂ ਦੇ ਮੋਟਰਸਾਈਕਲ ਚੱਕ ਕੇ ਲੈ ਜਾਂਦੇ ਆ।
ਉਹ ਮਾਰ ਦੇਣਗੇ।
ਕੌਣ ਲਿਆਂਦੇ ਆ ਇਹ? ਚਿੱਟੇ ਵਾਲੇ ਲੈ ਜਾਂਦੇ ਚੱਕ ਕੇ, ਨਾਲੇ ਕਹਿੰਦੇ।
ਇਸ ਦੌਰਾਨ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਹੱਤਿਆ ਦਾ ਮਾਮਲਾ ਦਰਜ ਕਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਤੇ ਕੱਲ ਇਹ ਇੱਥੇ ਕਬੂਤਰਬਾਜੀ ਦੇ ਵਿੱਚ ਆਇਆ ਸੀਗਾ ਤੇ ਕੱਲ ਛੇ ਵਜੇ ਤੋਂ ਇਹ ਲਾਪਤਾ ਆ। ਆਖਰੀ ਟਾਈਮ ਇਹ ਸੀਤੋ ਦੇ ਮੁੰਡੇ ਦਾਣੀ ਨਾਲ ਦੇਖਿਆ ਗਿਆ। ਤੇ ਜਦੋਂ ਅਸੀਂ ਚੌਂਕੀ ਦੇ ਵਿੱਚ ਇਹ ਪਰਚਾ ਲਿਖਾਉਣ ਗਏ ਵੀ ਤੁਸੀਂ ਦਾਣੀ ਦਾ ਨਾਂ ਲਿਖ ਲਓ ਤੇ ਜੋ ਮਰਜ਼ੀ ਫਿਰ ਬਾਅਦ ਦੇ ਵਿੱਚ ਕਾਰਵਾਈ ਕਰ ਦਿਓ, ਇਹਨਾਂ ਨੇ ਪਰਚਾ ਲਿਖਿਆ ਪਰ ਇਹਨਾਂ ਨੇ ਦਾਣੀ ਦਾ ਨਾਂ ਬਿਲਕੁਲ ਨਹੀਂ ਲਿਖਿਆ। ਅਸੀਂ ਬਹੁਤ ਜ਼ੋਰ ਪਾਇਆ ਵੀ ਦਾਣੀ ਦਾ ਨਾਂ ਲਿਖ ਲਓ, ਨਹੀਂ ਕਹਿੰਦੇ ਅਸੀਂ ਅਣਪਛਾਤਿਆਂ ਦਾ ਨਾਂ ਲਿਖ ਦਿੰਦੇ ਆ, ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਮੈਨੂੰ ਪਤਾ ਲੱਗੇ ਵੀ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ, ਕਿਉਂਕਿ ਧੁਲੇਤੇ ਦੇ ਵਿੱਚ, ਮੈਂ ਧੁਲੇਤੇ 'ਚ ਰਹਿੰਦਾ ਖੁਦ, ਮੈਂ ਵੀਹ ਸਾਲ ਅੱਡੇ ਦੇ ਵਿੱਚ ਦੁਕਾਨ ਕੀਤੀ ਧੁਲੇਤੇ ਦੇ ਵਿੱਚ ਫੋਟੋਗ੍ਰਾਫਰੀ ਦੀ, ਵੀਹ ਸਾਲ। ਮੈਨੂੰ ਪਤਾ ਧੁਲੇਤੇ ਦੇ ਵਿੱਚ ਸੈਂਸੀ ਕੀ ਕਰਦੇ ਆ। ਇੱਥੇ ਘਰ ਘਰ ਚਿੱਟਾ ਵਿਕਦਾ, ਘਰ ਘਰ। ਜੇ ਨਾ ਨਾਕਾ ਲੱਗਾ ਹੋਵੇ ਪੁਲਿਸ ਵਾਲਿਆਂ ਦੇ ਕੋਲ, ਮੁੰਡੇ ਇੱਧਰ ਦੀ ਲੰਘ ਜਾਂਦੇ, ਕਦੀ ਇੱਧਰ ਦੀ ਲੰਘ ਜਾਂਦੇ ਆ। ਧੁਲੇਤੇ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਆ, ਉਹ ਇਹਨਾਂ ਨੂੰ ਕਿਉਂ ਨਹੀਂ ਦਿਖਦਾ? ਉਹ ਕਹਿੰਦੇ ਦਾ ਸੀਤੋ ਦਾ ਮੁੰਡਾ ਦਾਣੀ, ਉਹਨੇ ਇਹਨੂੰ ਓਵਰਡੋਜ਼ ਦਿੱਤੀ ਆ, ਉਹਦੇ ਕਰਕੇ ਮਰਿਆ ਇਹ। ਕਿਉਂਕਿ ਅਸੀਂ ਜਿੰਨੀ ਵਾਰੀ ਵੀ ਗਏ ਆ, ਅਸੀਂ ਇਹ ਗੱਲ ਕਹੀ ਆ ਵੀ ਉਹ ਦਾਣੀ ਦਾ ਨਾਂ ਲਿਖ ਲਓ ਤੇ ਬਾਅਦ ਦੇ ਵਿੱਚ ਜਿਹੜੀ ਕਾਰਵਾਈ ਤੁਸੀਂ ਕਰ ਦਿਓ। ਇਹ ਕਹਿੰਦੇ ਆ ਰਿਪੋਰਟ ਲਿਖਾ ਲਓ, ਅਸੀਂ ਦਾਣੀ ਦਾ ਨਾਂ ਨਹੀਂ ਲਿਖਣਾ।
ਇਸ ਮੌਕੇ ਐਸਐਚਓ Goraya ਮਧੂਬਾਲਾ ਨੇ ਦੱਸਿਆ ਕਿ ਦਿਨੇਸ਼ ਦੀ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ। ਪਿੰਡ ਵਿੱਚ ਵਿਕ ਰਹੇ ਨਸ਼ੇ ਸੰਬੰਧੀ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਸਮੇਂ-ਸਮੇਂ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਮਾਮਲੇ ਦਰਜ ਕੀਤੇ ਜਾ ਰਹੇ ਨੇ, ਅਗਰ ਫਿਰ ਵੀ ਕੋਈ ਹੈ ਤਾਂ ਉਸ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ।
ਦਿਨੇਸ਼ ਕੁਮਾਰ ਦਾ ਨਾਮ ਦਾ ਲੜਕਾ ਜਿਹੜਾ ਆ, ਇਹ ਨੂਰਮਹਿਲ ਦਾ ਰਹਿਣ ਵਾਲਾ ਹਿਮੇਸਾ। ਤੇ ਉਸ ਤੋਂ ਬਾਅਦ ਹੀ ਸਾਡੀਆਂ ਜਿਹੜੀਆਂ ਟੀਮਾਂ ਸੀਗੀਆਂ ਉਸ ਤੋਂ ਇਹਨੂੰ ਸਰਚ ਕਰਨ ਤੇ ਲੱਗ ਗਈਆਂ, ਪਰਿਵਾਰ ਦੇ ਨਾਲ ਸਰਚ ਕੀਤੀ ਗਈ ਤੇ ਇਸ ਤੋਂ ਬਾਅਦ ਸਾਨੂੰ ਈਵਨਿੰਗ ਦੇ ਵਿੱਚ ਪਤਾ ਚੱਲਿਆ ਵੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਸਾਨੂੰ ਮਿਲੀ ਆ। ਅਸੀਂ ਮੌਕੇ ਤੇ ਪਹੁੰਚ ਗਏ ਹਾਂ। ਅਸੀਂ ਐਫ ਐਸ ਐਲ ਟੀਮਾਂ ਨੂੰ ਵੀ ਇੱਥੇ ਬੁਲਾਇਆ ਹੋਇਆ, ਉਹ ਟੀਮ ਵੀ ਆ ਰਹੀ ਹੈ। ਬਾਡੀ ਤੇ ਜੋ ਸੱਟ ਦਾ ਨਿਸ਼ਾਨ ਜਾਂ ਬਲੱਡ ਦਾ ਨਿਸ਼ਾਨ ਹੈਗਾ, ਉਹਨੂੰ ਪ੍ਰੋਪਰਲੀ ਚੈੱਕ ਕਰਕੇ ਜੋ ਵੀ ਧਾਰਾ ਬਣਦੀ ਹੈ ਉਹਦੇ ਅਕੋਰਡਿੰਗ ਅਸੀਂ ਪਰਚਾ ਦਰਜ ਕਰਾਂਗੇ।
ਐਫ I R by ਨੇਮ ਹੋ ਰਹੀ ਹੈ ਜੀ ਦੋਸ਼ੀ ਦੇ ਖਿਲਾਫ?
ਜਿਵੇਂ ਕੰਪਲੇਨੈਂਟ ਸਾਨੂੰ ਪਰਚਾ ਦਰਜ ਕਰਨ ਵਾਸਤੇ ਜੋ ਬਿਆਨ ਦਿੰਦੇ ਆ, ਅਕੋਰਡਿੰਗਲੀ ਆਪਾਂ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ।
ਜਿਵੇਂ ਉਹ ਪਿੰਡ ਵਾਲੇ ਕਹਿ ਰਹੇ ਕਿ ਇਹਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਪਿੰਡ ਦੇ ਵਿੱਚ, ਲਾਈਨਾਂ ਨਹੀਂ ਟੁੱਟਦੀਆਂ ਹੈਗੀਆਂ, ਉਹ ਉਹਦੇ ਖਿਲਾਫ ਵੀ ਪ੍ਰੋਟੈਸਟ ਹੋਇਆ, ਤੁਹਾਡੇ ਸਾਹਮਣੇ ਹੋਇਆ ਜੀ।
ਜੀ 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 ਜੀ
ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਜਿਵੇਂ ਜਿਵੇਂ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀਆਂ ਰਹੀਆਂ, ਅਸੀਂ ਆਪਣੇ ਪਰਚੇ ਦਰਜ ਕਰਦੇ ਰਹੇ ਹਾਂ, ਅਸੀਂ ਕਲੰਦਰੇ ਵੀ ਦਿੰਦੇ ਰਹੇ ਹਾਂ, ਤੇ ਜਿਵੇਂ ਜਿਵੇਂ ਸਾਨੂੰ ਅੱਗੇ ਵੀ ਕੋਈ ਵੀ ਇਨਫੋਰਮੇਸ਼ਨ ਮਿਲੂਗੀ ਜਾਂ ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਲੋਕ ਆਣ ਕੇ ਸ਼ਿਕਾਇਤ ਕਰਨਗੇ, ਤਾਂ ਅਸੀਂ ਜ਼ਰੂਰ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ। ਇਨੀਸ਼ੀਅਲੀ ਦੇਖੋ, ਬਲੱਡ ਕਾਫੀ ਹੈਗਾ ਆ ਬਾਡੀ ਦੇ ਉੱਤੇ, ਤਾਂ ਅਸੀਂ ਉਹੀ ਦੇਖ ਰਹੇ ਹਾਂ। ਸੱਟ ਦਾ ਨਿਸ਼ਾਨ ਫਿਲਹਾਲ ਸਾਨੂੰ ਨਜ਼ਰ ਤਾਂ ਨਹੀਂ ਆ ਰਿਹਾ, ਪਰ ਬਾਡੀ ਤੇ ਬਲੱਡ ਹੈਗਾ। ਟੀਮ ਆਊਗੀ ਪ੍ਰੋਪਰਲੀ, ਉਹ ਉਹਨਾਂ ਦੇ ਹੈਲਪ ਦੇ ਨਾਲ ਅਸੀਂ ਇਹਨੂੰ ਚੈੱਕ ਕਰ ਲਾਂਗੇ।
Thank you.
Thank you.